ਕੌਰ ਬੀ ਦੇ ਵੱਲੋਂ ਉਹਨਾਂ ਲੋਕਾਂ ਨੂੰ, ਉਹਨਾਂ ਵਾਹਿਯਾਤ ਲੋਕਾਂ ਨੂੰ ਲਾਹਣਤਾਂ ਪਾਈਆਂ ਗਈਆਂ ਜਿਹੜੇ ਲਾਹਣਤਾਂ ਦੇ ਹੱਕਦਾਰ ਆ। ਦੇਖੋ, ਗੱਲ ਬੜੀ ਸਾਫ਼ ਤੇ ਸਪਸ਼ਟ ਆ, ਸਾਡੇ ਪੰਜਾਬੀ ਸਮਾਜ ਦੇ ਵਿੱਚ ਸੋਸ਼ਲ ਮੀਡੀਆ ਦੀ ਵਰਤੋਂ ਕਰਨ ਵਾਲਿਆਂ ਦੀ ਵੀ ਕਮੀ ਨਹੀਂ, ਸਾਰਥਕ ਤਰੀਕੇ ਨਾਲ ਵਰਤੋਂ ਤੇ ਦੁਰਵਰਤੋਂ ਕਰਨ ਵਾਲਿਆਂ ਦੀ ਵੀ ਕਮੀ ਨਹੀਂ, ਜਿਹੜੇ ਕਿ ਵਾਹਿਯਾਤ ਗੱਲਾਂ ਕਰਦੇ, ਜਿਹੜੇ ਕਿਸੇ ਦੀ ਵੀ ਫੋਟੋ ਏ ਆਈ ਨਾਲ ਬਣਾ ਦਿੰਦੇ ਆ, ਜਿਹੜੇ ਕਿਸੇ ਦੀ ਵੀ ਵੀਡੀਓ ਨੂੰ ਗਲਤ ਪ੍ਰਸੰਗ ਦੇ ਵਿੱਚ ਪੇਸ਼ ਕਰ ਦਿੰਦੇ ਆ, ਕਿਸੇ ਦੀ ਵੀ ਫੋਟੋ ਤੋਂ ਸਿਰ ਲਾਹ ਕੇ ਕਿਸੇ ਹੋਰ ਦਾ ਸਿਰ ਲਾ ਦਿੰਦੇ ਆ। ਇਹ ਵਿਹਲੜ ਲਾਣਾ ਪਹਿਲਾਂ ਵੀ ਗੰਦ ਖਿਲਾਰਦਾ ਸੀ, ਇਹ ਅੱਜ ਵੀ ਖਿਲਾਰਦਾ। ਕੌਰ ਬੀ ਦੇ ਨਾਲ ਤੁਹਾਡੇ ਵਿਚਾਰਧਾਰਕ ਤੌਰ ਦੇ ਉੱਤੇ ਮਤਭੇਦ ਹੋ ਸਕਦੇ ਆ, ਉਹਦੇ ਗਾਣੇ ਪਸੰਦ ਜਾਂ ਨਾ ਪਸੰਦ ਹੋਣ, ਇਹ ਵੱਖਰੀ ਗੱਲ ਆ। ਜ਼ਰੂਰੀ ਨਹੀਂ ਕਿ ਮੈਨੂੰ ਉਹਦੇ ਸਾਰੇ ਗਾਣੇ ਪਸੰਦ ਹੋਣ, ਪਰ ਇਹ ਗੱਲ ਸੱਚੀ ਆ ਕਿ ਤੁਸੀਂ ਇਸ ਵੇਲੇ ਇਸ ਕੁੜੀ ਦੇ ਨਾਲ ਜ਼ਿਆਦਤੀ ਕੀਤੀ ਆ। ਅਪ੍ਰੈਲ ਮਹੀਨੇ ਦੀ ਗੱਲ ਆ, ਇਸੇ ਸਾਲ ਦੇ ਅਪ੍ਰੈਲ ਮਹੀਨੇ ਦੀ, ਪੰਜਾਬੀ ਗਾਇਕ ਹੰਸਰਾਜ ਹੰਸ ਦੀ ਧਰਮ ਪਤਨੀ ਰੇਸ਼ਮਾ ਦੀ ਮੌਤ ਹੋ ਗਈ ਸੀ। ਰੇਸ਼ਮਾ ਜੀ ਦਾ ਭੋਗ ਆ ਜਿਹੜਾ ਉਹ ਮਾਡਲ ਟਾਊਨ ਗੁਰਦੁਆਰਾ ਜਲੰਧਰ ਦੇ ਵਿੱਚ ਪਿਆ। ਉੱਥੇ ਕਈ ਕਲਾਕਾਰ ਆਏ ਸੀ ਦੁੱਖ ਦਾ ਪ੍ਰਗਟਾਵਾ ਕਰਨ ਦੇ ਲਈ, ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ। ਉਹਨਾਂ ਦੇ ਵਿੱਚ ਇੱਕ ਕੌਰ ਬੀ ਵੀ ਸੀ। ਕੌਰ ਬੀ ਨੇ ਚਿੱਟੇ ਰੰਗ ਦੇ ਲੀੜੇ ਪਾਏ ਸੀ। ਬਹੁਤ ਸਾਰੇ ਕਲਾਕਾਰ ਮੀਡੀਆ ਦੇ ਮੂਹਰੇ ਆ ਜਾਂਦੇ ਹੁੰਦੇ ਆ, ਕਈ ਕਲਾਕਾਰ ਮੀਡੀਆ ਤੋਂ ਅੱਖ ਬਚਾ ਕੇ ਨਿਕਲਣ ਦੀ ਕੋਸ਼ਿਸ਼ ਕਰਦੇ ਹੁੰਦੇ, ਇਹ ਸਭ ਦੀ ਆਪੋ ਆਪਣੀ ਮਰਜ਼ੀ ਆ। ਕੌਰ ਬੀ ਮੀਡੀਆ ਤੋਂ ਅੱਖ ਬਚਾ ਕੇ ਨਿਕਲਣ ਦੀ ਕੋਸ਼ਿਸ਼ ਕਰ ਰਹੀ ਸੀ ਚੁੰਨੀ ਇਸ ਤਰੀਕੇ ਨਾਲ ਕਰਕੇ, ਪਰ ਪੱਤਰਕਾਰਾਂ ਨੇ ਉਹਨੂੰ ਫੇਰ ਵੀ ਸਵਾਲ ਪੁੱਛਿਆ ਜਾਂ ਪੁੱਛਣਾ ਚਾਹਿਆ। ਹੁਣ ਉਸ ਗੱਲ ਨੂੰ ਕਿੰਨਾ ਸਮਾਂ ਹੋ ਗਿਆ, ਅਪ੍ਰੈਲ ਦੀ ਗੱਲ ਆ ਤੇ ਅਕਤੂਬਰ ਦੇ ਵਿੱਚ ਆਪਾਂ ਵੀਡੀਓ ਬਣਾ ਰਹੇ ਆ। ਇਹਨਾਂ ਮਹੀਨਿਆਂ ਦੇ ਵਿੱਚ ਕੌਰ ਬੀ ਦੀ ਇਸ ਵੀਡੀਓ ਨੂੰ ਬਹੁਤ ਸਾਰੇ ਲੋਕਾਂ ਨੇ ਗਲਤ ਤਰੀਕੇ ਨਾਲ ਪੇਸ਼ ਕੀਤਾ ਤੇ ਲਿਖਿਆ ਇਹ ਹੁੰਦਾ ਕਿ ਭਾਈ ਕੌਰ ਬੀ ਫੜੀ ਗਈ, ਇੱਕ ਹੋਟਲ ਦੇ ਵਿੱਚ ਰੇਡ ਪਈ, ਉੱਥੋਂ ਕਈ ਕਲਾਕਾਰ ਗ੍ਰਿਫਤਾਰ ਕੀਤੇ ਗਏ ਆ ਪੁਲਿਸ ਦੇ ਵੱਲੋਂ, ਇਹ ਕੌਰ ਬੀ ਵੀ ਉਹਦੇ ਵਿੱਚ ਆ। ਕੁਝ ਕੁ ਲੋਕਾਂ ਨੇ ਇਹਦੇ ਉੱਤੇ ਵਾਇਸ ਓਵਰ ਵੀ ਕੀਤਾ ਤੇ ਹੁਣ ਉਸ ਕੁੜੀ ਨੇ, ਕੌਰ ਬੀ ਨੇ ਇਹ ਗੱਲ ਕਹੀ ਆ ਵੀ ਇਹੋ ਜਿਹੇ ਵਾਹਿਯਾਤ ਲੋਕ ਜਿਹੜੇ ਮੈਨੂੰ ਪਸੰਦ ਨਹੀਂ ਕਰਦੇ, ਉਹ ਮੈਨੂੰ ਅਨਫੋਲੋ ਕਰ ਦਿਓ, ਜਿਹੜੇ ਮੈਨੂੰ ਪਸੰਦ ਕਰਦੇ ਹੋ ਫੋਲੋ ਕਰੋ, ਜਿਹਨੂੰ ਨਹੀਂ ਪਸੰਦ ਅਨਫੋਲੋ ਕਰ ਦਿਓ। ਤੁਸੀਂ ਮਰਨਾ ਵੀ ਦੁੱਭਰ ਕੀਤਾ, ਤੁਸੀਂ ਕਿਸੇ ਦਾ ਜਿਉਣਾ ਵੀ ਦੁੱਭਰ ਕੀਤਾ। ਉਹਨੇ ਉਹਨਾਂ ਬੇਅਸੂਲੇ ਪੱਤਰਕਾਰਾਂ ਦੇ ਉੱਤੇ ਵੀ ਸਵਾਲ ਖੜਾ ਕੀਤਾ ਜਿਹੜੇ ਕਿਸੇ ਦੇ ਮੂਹਰੇ ਵੀ ਮਾਈਕ ਕਰ ਦਿੰਦੇ ਵੀ ਭਾਈ ਫਲਾਣੇ ਦਾ ਆਹ ਮਰਿਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ। ਉਹਨੇ ਇਹ ਗੱਲ ਕਹੀ ਆ ਕਿ ਜੇਕਰ ਆਪਦੇ ਘਰ ਦੇ ਵਿੱਚ ਸੱਥਰ ਵਿਛਿਆ ਹੋਵੇ ਤੁਹਾਨੂੰ ਫੇਰ ਪਤਾ ਲੱਗੇ। ਤੇ ਨਾਲ ਉਹਨੇ ਇਹ ਵੀ ਗੱਲ ਕਹੀ ਆ ਕਿ ਮੈਨੂੰ ਹਰ ਤੀਜੇ ਕੁ ਦਿਨ ਕੋਈ ਨਾ ਕੋਈ ਵੀਡੀਓ ਘੁੰਮ ਫਿਰ ਕੇ ਆ ਜਾਂਦੀ ਆ ਜਿਹਦੇ ਵਿੱਚ ਇਹ ਗੱਲ ਲਿਖੀ ਹੁੰਦੀ ਜਾਂ ਕਹੀ ਹੁੰਦੀ ਕਿ ਭਾਈ ਕੌਰ ਬੀ ਤਾਂ ਇੱਦਾਂ ਫੜੀ ਗਈ, ਇੱਥੇ ਰੇਡ ਪਈ ਸੀ ਹੋਟਲ ਦੇ ਵਿੱਚ। ਲੋਕਾਂ ਨੂੰ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਕਲ ਆਉਣੀ ਚਾਹੀਦੀ ਆ, ਸਾਡੀ ਕੌਰ ਬੀ ਦੇ ਨਾਲ ਇਸ ਗੱਲੋਂ ਹਮਦਰਦੀ ਆ, ਤੁਸੀਂ ਸਤਿਕਾਰਯੋਗ ਹੋ, ਸਾਰੀਆਂ ਕੁੜੀਆਂ ਚਿੜੀਆਂ ਸਤਿਕਾਰਯੋਗ ਆ ਜਿਹੜੀਆਂ ਵੀ ਆਪਣੇ ਖੇਤਰ ਦੇ ਵਿੱਚ ਚੰਗਾ ਕੰਮ ਕਰਦੀਆਂ। ਹੁਣ ਅਗਲੀ ਉਦਾਹਰਨ ਲੈ ਲਓ, ਗਾਇਕ ਰਾਜਵੀਰ ਜਵੰਦਾ ਦੀ ਪਿਛਲੇ ਦਿਨੀ ਸਤਿਕਾਰਯੋਗ ਵੀਰ ਦੀ ਮੌਤ ਹੋਈ। ਕਿਸੇ ਨੂੰ ਨਹੀਂ ਪਤਾ ਕਿ ਆਹ ਉਹਨਾਂ ਦੀ ਭੈਣ ਆ, ਆਹ ਉਹਨਾਂ ਦੀ ਪਤਨੀ ਆ, ਆਹ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਕੌਣ ਆ।
ਪਰ ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਦੇ ਪੇਜਾਂ ਦੇ ਉੱਤੇ ਕੀ ਲਿਖ ਕੇ ਪਾਇਆ, ਉਹਨਾਂ ਦੀ ਸਤਿਕਾਰਯੋਗ ਭੈਣ ਦੇ ਬਾਰੇ ਲਿਖ ਲਿਖ ਕੇ ਪਾਈ ਜਾਂਦੇ ਜੀ ਕਿ ਇਹ ਉਹਨਾਂ ਦੀ ਪਤਨੀ ਹੈ। ਕੋਈ ਇਹ ਗੱਲ ਕਹੀ ਜਾਂਦਾ ਇਹ ਪਤਨੀ ਦਾ ਹਾਸਾ ਕਿਵੇਂ ਨਿਕਲਦਾ ਹੈ, ਇਹਨੇ ਜੀ ਪਰਸ ਕਿਵੇਂ ਫੜਿਆ ਹੈ, ਇਹਦੇ ਗੂੜੇ ਰੰਗ ਦਾ ਸੂਟ ਕਿਵੇਂ ਹੈ। ਜਿਹਨੂੰ ਘਰ ਦੇ ਵਿੱਚ ਕੋਈ ਨਹੀਂ ਪੁੱਛਦਾ ਉਹ ਰਾਇ ਦਿੰਦਾ ਤੇ ਉਹ ਸਵਾਲ ਕਰਦਾ। ਤੁਹਾਨੂੰ ਕੋਈ ਮਕਾਣੇ ਨਹੀਂ ਲੈ ਕੇ ਜਾਂਦਾ, ਪਰ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਆ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਉੱਥੇ ਜਿਨ੍ਹਾਂ ਨੂੰ ਅਸੀਂ ਮਿਲ ਕੇ ਆਏ ਆ ਉਹ ਸਤਿਕਾਰਯੋਗ ਨੇ, ਉਹ ਸਤਿਕਾਰਯੋਗ ਕੁੜੀਆਂ, ਉਹਨਾਂ ਦੇ ਵਿੱਚੋਂ ਕੋਈ ਕਜ਼ਨ ਸਿਸਟਰ ਆ, ਕੋਈ ਉਹਨਾਂ ਦੀ ਸਕੀ ਭੈਣ ਆ, ਕੋਈ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਗੁਆਂਢਣ ਕੁੜੀ ਆ। ਤੁਹਾਨੂੰ ਕੁਛ ਨਹੀਂ ਪਤਾ ਵੀ ਇਹ ਉਹਨਾਂ ਦੇ ਰਿਸ਼ਤੇ ਦੇ ਵਿੱਚ ਕੀ ਆ, ਤੁਹਾਨੂੰ ਟਿੱਪਣੀ ਕਰਨ ਦੀ ਇਜਾਜ਼ਤ ਕਿਹਨੇ ਦਿੱਤੀ ਆ? ਮਤਲਬ ਇਹ ਹੈ ਕਿ ਇਹ ਵਾਹਿਯਾਤ ਲੋਕ ਨੇ ਜਿਹੜੇ, ਇਹਨਾਂ ਵਾਹਿਯਾਤ ਲੋਕਾਂ ਤੋਂ ਬਚਣਾ ਚਾਹੀਦਾ। ਤੇ ਮੇਰੀ ਪੰਜਾਬੀਆਂ ਨੂੰ ਬੇਨਤੀ ਆ ਵੀ ਇੱਕ ਤਾਂ ਵਾਹਿਯਾਤ ਹੈ, ਪਰ ਤੁਸੀਂ ਕਿਹੜੀ ਗੱਲੋਂ ਅੱਗੇ ਪੋਸਟਾਂ ਸ਼ੇਅਰ ਕਰਦੇ ਹੁੰਨੇ ਆ? ਸੋ ਇਹਨਾਂ ਪੋਸਟਾਂ ਨੂੰ ਸ਼ੇਅਰ ਕਰਨ ਵਾਲੇ ਲੋਕ ਵੀ ਓਨੇ ਹੀ ਕਸੂਰਵਾਰ ਤੇ ਓਨੇ ਹੀ ਵਾਹਿਯਾਤ ਆ ਜਿੰਨੇ ਕਿ ਕਸੂਰਵਾਰ ਇਹ ਬਣਾ ਕੇ ਫੋਟੋਆਂ ਪਾਉਣ ਵਾਲੇ ਆ, ਜਿਹੜੇ ਗਲਤ ਬਿਆਨੀ ਕਰਨ ਵਾਲੇ ਆ। ਫਿਰ ਇੰਨੀ ਮੂਰਖਮੱਤੀ ਆ, ਪਤਾ ਬੰਦੇ ਨੂੰ ਹੁੰਦਾ ਨਹੀਂ ਵੀ ਕੌਣ ਕਿਹਦੇ ਰਿਸ਼ਤੇ ਦੇ ਵਿੱਚ ਕੀ ਆ, ਥੱਲੇ ਲੋਕ ਆਪੇ ਲਿਖੀ ਜਾਣਗੇ ਹਾਂਜੀ ਹਾਂਜੀ ਮੈਨੂੰ ਪਤਾ ਜੀ, ਹਾਂਜੀ ਹਾਂਜੀ ਮੈਨੂੰ ਪਤਾ ਜੀ। ਮਾੜਾ ਮੋਟਾ ਉਹਦਾ ਹਯਾ ਵੀ ਲਾਹਿਆ ਕਰੋ ਕਿ ਆਪਾਂ ਬੋਗੀ ਆ ਵੀ ਜਿੱਥੇ ਜੋ ਮਰਜ਼ੀ ਚੱਲੀ ਜਾਂਦਾ ਆਪਾਂ ਉਹਦੇ ਮੁਤਾਬਕ ਉਵੇਂ ਚੱਲੀ ਜਾਣਾ। ਹੁਣ ਉਸ ਤੋਂ ਅਗਲੀ ਗੱਲ ਇਹ ਆ ਬੜੀ ਮਹੱਤਵਪੂਰਨ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜਿਹੜੇ, ਉਹਨਾਂ ਦੀ ਅੱਜ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਨੇ ਕਥਿਤ ਵੀਡੀਓ ਗਲਤ ਬਣਾ ਕੇ ਪੇਸ਼ ਕੀਤੀ ਆ। ਉਹਦੇ ਵਿੱਚ ਕਿਹਾ ਜੀ ਕਿ ਭਗਵੰਤ ਮਾਨ ਦੇਖੋ ਜੀ ਐਦਾਂ ਪਿਆ ਹੈ, ਇਹ ਔਰਤਾਂ ਦੇ ਨਾਲ ਇਵੇਂ ਹੈ, ਨਿੱਜੀ ਇੱਕ ਗੱਲਬਾਤ ਬਣਾ ਕੇ ਪੇਸ਼ ਕਰਤੀ। ਹੁਣ ਮੋਹਾਲੀ ਦੇ ਸਾਈਬਰ ਸੈੱਲ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਇੱਕ ਬੰਦੇ ਦੇ ਉੱਤੇ ਬਈ ਜਿਹੜੇ ਲੋਕ ਡੀਪ ਫੇਕ ਵੀਡੀਓ ਬਣਾ ਕੇ ਇਵੇਂ ਪੇਸ਼ ਕਰਦੇ ਆ ਉਹ ਵਾਹਿਯਾਤ ਲੋਕ ਹੈਗੇ ਵੀ ਆ, ਰਹਿਣੇ ਵੀ ਆ। ਤੁਹਾਡੇ ਵਿਚਾਰਧਾਰਕ ਮਤਭੇਦ ਕਿਸੇ ਸਿਆਸੀ ਬੰਦੇ ਨਾਲ ਵੀ ਹੋ ਸਕਦੇ, ਮੇਰੇ ਵੀ ਹੋ ਸਕਦੇ ਆ, ਪਰ ਮੈਨੂੰ ਇਹ ਅਧਿਕਾਰ ਕਿਸੇ ਨੇ ਨਹੀਂ ਦਿੱਤਾ ਕਿ ਮੈਂ ਕਿਸੇ ਦੀ ਵੀਡੀਓ ਗਲਤ ਤਰੀਕੇ ਨਾਲ ਬਣਾਵਾਂ, ਮੈਂ ਕਿਸੇ ਦੀ ਵੀਡੀਓ ਦੇ ਵਿੱਚ ਮਸਾਲਾ ਪੇਸ਼ ਕਰਾਂ, ਮੈਂ ਕਿਸੇ ਦੇ ਉੱਤੇ ਮਾੜੇ ਚੰਗੇ ਦੋਸ਼ ਲਾਵਾਂ। ਇਹ ਮੇਰੇ ਅਧਿਕਾਰ ਖੇਤਰ ਦੇ ਵਿੱਚ ਗੱਲ ਨਹੀਂ ਆ। ਪਰ ਪਤਾ ਨਹੀਂ ਕਿਉਂ ਮੂਰਖਮੱਤੇ ਲੋਕ ਇੰਨੇ ਆ ਕਿ ਭਗਵੰਤ ਮਾਨ ਵਾਲੀ ਵੀਡੀਓ ਨੂੰ ਵੀ ਸ਼ੇਅਰ ਕਰੀ ਜਾਂਦੇ ਆ। ਇਹਨਾਂ ਲੋਕਾਂ ਦੇ ਉੱਤੇ ਸਖਤ ਕਾਰਵਾਈ, ਬਣਦੀ ਸਰਦੀ ਕਾਰਵਾਈ ਹੋਣੀ ਹੀ ਚਾਹੀਦੀ ਆ। ਇਹ ਤਾਂ ਬੰਦੇ ਦੇ ਪੁੱਤ ਬਣਨਗੇ, ਨਹੀਂ ਤਾਂ ਇਸ ਵੇਲੇ ਬਹੁਤ ਸਾਰੇ ਲੋਕਾਂ ਦਾ ਜਿਉਣਾ ਦੁੱਭਰ ਕੀਤਾ। ਮੇਰੇ ਕਈ ਜਾਣਕਾਰ ਦੱਸਦੇ ਆ ਕਿ ਸਾਡੇ ਪਿੰਡ ਦੀ ਇੱਕ ਕੁੜੀ ਦੀ ਵੀਡੀਓ ਫਲਾਣੇ ਮੁੰਡੇ ਦੇ ਨਾਲ ਏ ਆਈ ਦੇ ਰਾਹੀਂ ਬਣਾ ਕੇ ਪੇਸ਼ ਕੀਤੀ ਗਈ। ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡੀ ਸ਼ਖਸੀਅਤ ਆ, ਉਹਦੀ ਵੀਡੀਓ ਆ ਜਿਹੜੀ ਉਹ ਕਿਸੇ ਹੋਰ ਦੇ ਨਾਲ ਬਣਾ ਕੇ ਤੇ ਦੋ ਮੁੰਡਿਆਂ ਦੀ ਗਲਤ ਵੀਡੀਓ ਬਣਾਤੀ ਆ। ਕਿਸੇ ਦੀ ਕਿਸੇ ਫਿਲਮੀ ਹੀਰੋਇਨ ਦੇ ਨਾਲ ਜਿਹੜੀ ਬਣਾ ਦਿੱਤੀ ਜਾਂਦੀ ਵੀਡੀਓ, ਕਦੇ ਕਿਸੇ ਦਾ ਕੋਈ ਗਲਤ ਕੰਮ ਕਰ ਦਿੱਤਾ ਜਾਂਦਾ। ਇਹਨਾਂ ਲੋਕਾਂ ਦੇ ਬਾਰੇ ਸਾਈਬਰ ਸੈੱਲ ਨੂੰ ਬਣਦੀ ਸਰਦੀ ਕਾਰਵਾਈ ਕਰਨੀ ਚਾਹੀਦੀ ਹੈ। ਪਰ ਕਿਉਂ ਨਹੀਂ ਡਰਦੇ ਇਹ ਲੋਕ? ਸਵਾਲ ਇਹ ਆ ਕਿਉਂਕਿ ਸਾਡਾ ਸਾਈਬਰ ਸੈੱਲ ਓਨਾ ਮਜ਼ਬੂਤ ਨਹੀਂ ਹੈਗਾ। ਜੇ ਸਾਈਬਰ ਸੈੱਲ ਨੇ ਪੰਜ ਸੱਤ ਬੰਦੇ ਟੰਗੇ ਹੋਣ ਪੁੱਠੇ ਤਾਂ ਇਹੋ ਜਿਹੀਆਂ ਕਰਤੂਤਾਂ ਕਰਨ ਵਾਲੇ ਬਾਜ਼ ਆ ਜਾਣ। ਪਰ ਇੱਥੇ ਤਾਂ ਇਹ ਨਹੀਂ ਪਤਾ ਹਾਲੇ ਤੱਕ ਵੀ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਵਾਲੀਆਂ ਧਮਕੀਆਂ ਦੇਣ ਵਾਲੇ ਕੌਣ ਆ।
ਕਦੇ ਕੋਈ ਕਹਿ ਦਿੰਦਾ ਜੀ ਅਸੀਂ ਆਰ ਡੀ ਐਕਸ ਪਾਈਪਾਂ ਦੇ ਵਿੱਚ ਪਾਇਆ, ਕਦੇ ਕੋਈ ਧਮਕੀ, ਕਦੇ ਕੋਈ ਧਮਕੀ। ਜਦੋਂ ਉਹ ਬੰਦੇ ਨਹੀਂ ਲੱਭੇ ਤੇ ਇਹੋ ਜਿਹੇ ਵਾਹਿਯਾਤ ਲੋਕਾਂ ਦਾ ਇਸ ਵੇਲੇ ਹੌਸਲਾ ਵਧਿਆ ਵੀ ਭਾਈ ਇਹਨਾਂ ਨੇ ਇੰਨੀ ਵੱਡੀ ਗੱਲ ਕਰਕੇ ਕੋਈ ਨੁਕਸਾਨ ਨਹੀਂ ਹੋਇਆ, ਕੋਈ ਪਤਾ ਨਹੀਂ ਲੱਗਿਆਗਾ, ਤੇ ਇਸ ਕਰਕੇ ਸਾਡਾ ਕੀ ਨੁਕਸਾਨ ਹੋ ਜਾਊਗਾ। ਕਦੇ ਖਬਰ ਆਉਂਦੀ ਜੀ ਕਿ ਫਲਾਣੇ ਏਅਰਪੋਰਟ ਨੂੰ ਉਡਾਉਣ ਦੀ ਧਮਕੀ ਦੇਤੀ, ਪਤਾ ਹੀ ਕੋਈ ਨਹੀਂ ਕੌਣ ਆ। ਕਦੇ ਆਉਂਦੀ ਜੀ ਕਿਸੇ ਕਾਲਜ ਨੂੰ ਉਡਾਉਣ ਦੀ ਧਮਕੀ ਦੇਤੀ, ਪਤਾ ਹੀ ਨਹੀਂ ਕੌਣ ਆ। ਕਦੇ ਹਾਈ ਕੋਰਟ ਦੇ ਵਿੱਚ ਬੰਬ ਰੱਖਿਆ, ਇਹਦੇ ਬਾਰੇ ਖਬਰ ਆਉਂਦੀ, ਪਤਾ ਹੀ ਨਹੀਂ ਕੌਣ ਆ। ਕਦੇ ਰੇਲਵੇ ਸਟੇਸ਼ਨ ਤੇ ਆਹ ਗੱਲ ਕਰ ਦਿਆਂਗੇ, ਪਤਾ ਹੀ ਨਹੀਂ ਕੌਣ ਆ। ਇਹਨਾਂ ਲੋਕਾਂ ਦੇ ਬਾਰੇ ਜੇਕਰ ਪਤਾ ਲੱਗੇ ਤਾਂ ਇਹਨਾਂ ਲੋਕਾਂ ਨੂੰ ਅੱਗੇ ਪਤਾ ਲੱਗੇ ਕਿ ਭਾਈ ਅਸੀਂ ਇਹੋ ਜਿਹੀਆਂ ਵਾਹਿਯਾਤ ਗੱਲਾਂ ਕਰਨੀਆਂ ਨਹੀਂ। ਇਹ ਤਾਂ ਮੈਂ ਤੁਹਾਨੂੰ ਤਿੰਨ ਚਾਰ ਉਦਾਹਰਨਾਂ ਦਿੱਤੀਆਂ। ਸਾਡੇ ਪੰਜਾਬੀ ਸਮਾਜ ਦਾ ਵੱਡਾ ਹਿੱਸਾ ਸਿਆਣਾ ਵੀ ਆ, ਜਿਹੜਾ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਵੱਲ ਝਾਤ ਨਹੀਂ ਮਾਰਦਾ। ਕੋਈ ਆਪਦੀ ਜ਼ਿੰਦਗੀ ਦੇ ਵਿੱਚ ਕਿਵੇਂ ਆ, ਕੋਈ ਕਿਵੇਂ ਨਹੀਂ ਆ, ਪਰ ਸਾਡੇ ਕੋਲੇ ਜਿੱਥੇ ਤਰਕ ਨਹੀਂ ਹੁੰਦਾ ਉੱਥੇ ਵਾਹਿਯਾਤ ਗੱਲ ਹੁੰਦੀ ਆ ਵੀ ਆਪਾਂ ਉਹਦੀ ਧੀ ਦੇ ਬਾਰੇ ਕੁਝ ਕਹਿ ਦਈਏ, ਉਹਦੇ ਪਰਸਨਲ ਲਾਈਫ ਬਾਰੇ ਪੁੱਛ ਲਈਏ, ਉਹਦੇ ਕੱਪੜਿਆਂ ਦੇ ਉੱਤੇ ਟਿੱਪਣੀ ਕਰ ਦਈਏ। ਮੈਨੂੰ ਇੱਕ ਵਾਰੀ ਇੱਕ ਬੰਦੇ ਦਾ ਫੋਨ ਆਇਆ, ਮੈਨੂੰ ਕਹਿੰਦਾ ਜੀ ਤੁਸੀਂ ਫਲਾਣੇ ਗਾਇਕ ਦੀ ਇੰਟਰਵਿਊ ਕੀਤੀ ਆ, ਤੁਸੀਂ ਇੱਕ ਸਵਾਲ ਨਹੀਂ ਕੀਤਾ, ਤੁਸੀਂ ਜਾਣਬੁੱਝ ਕੇ ਬੜੀ ਸ਼ੈਤਾਨੀ ਦੇ ਨਾਲ ਸਵਾਲ ਚੋਰੀ ਕਰ ਲਿਆ, ਚੁੱਪ ਕਰ ਗਏ। ਮੈਂ ਕਿਹਾ ਜੀ ਕੀ? ਕਹਿੰਦਾ ਉਹਦੇ ਦੋ ਵਿਆਹ ਤੇ ਤੁਸੀਂ ਉਹਦੇ ਬਾਰੇ ਸਵਾਲ ਕਿਉਂ ਨਹੀਂ ਕੀਤਾ? ਤੇ ਮੈਂ ਕਿਹਾ ਜੀ ਤੇਰੇ ਕਿੰਨੇ ਆ? ਕਹਿੰਦਾ ਇੱਕ। ਤੇ ਮੈਂ ਕਿਹਾ ਤੂੰ ਕਿਹੜਾ ਭੈਰਵੀ ਰਾਗ ਲਾਉਣਾ, ਤੇਰੀਆਂ ਕਿੰਨੀਆਂ ਕੈਸਟਾਂ ਆਈਆਂ, ਤੈਨੂੰ ਕਿੰਨੀਆਂ ਫਿਲਮਾਂ ਚ ਲਈਆਂ ਲਿਆ? ਉਹ ਚਾਰ ਕਰਾਵੇ, ਦੋ ਕਰਾਵੇ, ਤਿੰਨ ਕਰਾਵੇ, ਕਰਾਉਣ ਵਾਲੀ ਨੂੰ ਇਤਰਾਜ਼ ਨਹੀਂ, ਕਰਾਉਣ ਵਾਲੇ ਨੂੰ ਇਤਰਾਜ਼ ਨਹੀਂ, ਪਹਿਲੀ ਨੂੰ ਇਤਰਾਜ਼ ਨਹੀਂ, ਦੂਜੀ ਨੂੰ ਇਤਰਾਜ਼ ਨਹੀਂ, ਤੁਸੀਂ ਮਾਮੇ ਲੱਗਦੇ ਆ। ਮਤਲਬ ਕਹਿਣ ਦਾ ਇਹ ਜੀ ਕਿ ਸਾਡੇ ਪੰਜਾਬੀਆਂ ਦੀ ਟੁੱਚ ਰਡਾਉਣ ਦੀ ਇੱਕ ਆਦਤ ਆ, ਵਾਹਿਯਾਤ ਗੱਲ ਕੋਈ ਨਾ ਕੋਈ ਕਰਨੀ ਕਰਨੀ ਆ, ਗਾਲ ਕਿਸੇ ਨੂੰ ਕੱਢਣੀ ਕੱਢਣੀ ਆ। ਆਪਾਂ ਤਰਕ ਦੇ ਨਾਲ, ਤਹਿਜ਼ੀਬ ਦੇ ਨਾਲ, ਸੱਭਿਅਕ ਤਰੀਕੇ ਦੇ ਨਾਲ, ਮਰਿਆਦਾ ਦੇ ਨਾਲ ਹਰ ਮਸਲੇ ਦੇ ਉੱਤੇ ਚਰਚਾ ਕਰਿਆ ਕਰੀਏ। ਨਹੀਂ ਤਾਂ ਮੈਂ ਇੱਕ ਤੁਹਾਨੂੰ ਹੋਰ ਉਦਾਹਰਨ ਦੇ ਦਿੰਦਾ। ਤਰਨ ਤਾਰਨ ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਆ, ਉੱਥੇ ਜੇ ਮੰਨ ਲਓ ਉਦਾਹਰਨ ਦੇ ਤੌਰ ਤੇ ਤੁਸੀਂ ਇਹ ਗੱਲ ਕਹਿਤੀ ਜੀ ਕਿ ਐਤਕੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਹੋਰੀ ਜਿੱਤਣਗੇ, ਤਾਂ ਕਈ ਲੋਕ ਗਾਲਾਂ ਕੱਢਣਗੇ। ਜੇ ਕੋਈ ਇਹ ਗੱਲ ਲਿਖ ਦੇਵੇ ਜੀ ਕਿ ਮਨਦੀਪ ਸਿੰਘ ਹੋਰੀ ਜਿੱਤਣਗੇ, ਤਾਂ ਕਈ ਲੋਕ ਉਹ ਗਾਲਾਂ ਕੱਢਣ ਲੱਗ ਜਾਣਗੇ। ਤੇ ਗਾਲ ਕੱਢਣ ਵਾਲਾ ਕੌਣ ਹੋਊਗਾ? ਜਿਹੜਾ ਤਰਨ ਤਾਰਨ ਦੇ ਵਿੱਚ ਪਿਛਲੇ ਦਸ ਸਾਲ ਤੋਂ ਨਹੀਂ ਗਿਆ, ਜਿਹੜਾ ਕੋਈ ਬਾਹਰਲੇ ਮੁਲਕ 'ਚ ਬੈਠਾ, ਕੋਈ ਜਲੰਧਰ 'ਚ ਬੈਠਾ, ਉਹ ਕਿਤੇ ਬੈਠਾ। ਤੁਹਾਨੂੰ ਤਾਂ ਅਧਿਕਾਰ ਨਾ ਚੰਗਾ ਕਹਿਣ ਦਾ ਨਾ ਮਾੜਾ ਕਹਿਣ ਦਾ, ਕਿਉਂਕਿ ਉੱਥੋਂ ਦੇ ਲੋਕਾਂ ਨੇ, ਤਰਨ ਤਾਰਨ ਦੇ ਲੋਕਾਂ ਨੇ ਤੈਅ ਕਰਨਾ, ਤੁਸੀਂ ਮੈਂ ਥੋੜ੍ਹੀ ਕਰਨਾ। ਮੈਂ ਇੱਥੇ ਬੈਠਾ ਕਰੀ ਜਾਵਾਂ ਮੇਰੇ ਖਿਆਲ ਦੇ ਮੁਤਾਬਕ ਆ ਜਿੱਤੂ, ਤੇ ਜ਼ਰੂਰੀ ਥੋੜ੍ਹੀ ਆ ਕਿ ਮੇਰਾ ਖਿਆਲ ਹੀ ਸਾਰਾ ਕੁਝ ਆ। ਤੁਹਾਡੇ ਖਿਆਲ ਇਸ ਤੋਂ ਬਿਲਕੁਲ ਉਲਟ ਹੋ ਸਕਦੇ ਆ। ਸੋ ਪੰਜਾਬੀਆਂ ਨੂੰ ਸੋਸ਼ਲ ਮੀਡੀਆ ਦੀ ਵਰਤੋਂ ਕਰਦਿਆਂ ਜ਼ਿੰਮੇਵਾਰੀ ਦਾ ਪਾਲਣ ਵੀ ਕਰਨਾ ਚਾਹੀਦਾ। ਅਸੀਂ ਡੌਂਡੀ ਬਹੁਤ ਪਿੱਟਦੇ ਹਾਂ, ਸਾਡੇ ਹੱਕ ਹਨ, ਸਾਡੇ ਅਧਿਕਾਰ ਹਨ। ਮੈਂ ਫੇਰ ਇਹ ਬੇਨਤੀ ਕਰਦਾ, ਸੰਵਿਧਾਨ ਸਾਨੂੰ ਬੋਲ ਕੇ ਵਿਚਾਰ ਪ੍ਰਗਟਾਵੇ ਦੀ ਆਜ਼ਾਦੀ ਦਿੰਦਾ, ਬਕਵਾਸ ਕਰਨ ਦੀ ਆਜ਼ਾਦੀ ਸੰਵਿਧਾਨ ਦੇ ਵਿੱਚ ਵੀ ਨਹੀਂ ਆ। ਇਸ ਕਰਕੇ ਕੋਈ ਕਿਸੇ ਧਰਮ ਦੇ ਉੱਤੇ, ਕੋਈ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਉੱਤੇ, ਕੋਈ ਕਿਸੇ ਦੇ ਨਿੱਜੀ ਮਸਲੇ ਦੇ ਉੱਤੇ ਬਿਲਕੁਲ ਨਾ ਟਿੱਪਣੀ ਕਰਿਆ ਕਰੋ। ਤੇ ਜੇਕਰ ਤੁਹਾਡੇ ਕੋਲੇ ਕੋਈ ਇਹੋ ਜਿਹੀ ਵੀਡੀਓ ਆਉਂਦੀ ਆ ਤਾਂ ਉਹਨੂੰ ਬਿਲਕੁਲ ਨਾ ਸ਼ੇਅਰ ਕਰਿਆ ਕਰੋ। ਮੈਂ ਆਪਦੇ ਬਾਰੇ ਜ਼ਿੰਮੇਵਾਰੀ ਲੈਣਾ, ਮੈਂ ਅੱਜ ਤੱਕ ਕਿਸੇ ਵੀ ਬੰਦੇ ਦੀ ਸਹੀ ਜਾਂ ਗਲਤ ਵੀਡੀਓ ਸਾਂਝੀ ਹੀ ਨਹੀਂ ਕਰਦਾ, ਤੁਸੀਂ ਵੀ ਨਾ ਕਰਿਆ ਕਰੋ।
ਜਦੋਂ ਤੁਹਾਨੂੰ ਮੁਕੰਮਲ ਜਾਣਕਾਰੀ ਹੋਵੇ, ਜੇਕਰ ਤੁਹਾਡੇ ਕੋਲ ਕੋਈ ਗੱਲ ਆ ਗਈ ਤੇ ਫਿਰ ਤੁਸੀਂ ਉਹਨੂੰ ਸਮਝ ਕੇ ਤੇ ਫਿਰ ਸ਼ੇਅਰ ਕਰਿਆ ਕਰੋ। ਤੁਹਾਨੂੰ ਚੇਤੇ ਹੋਣਾ, ਇੱਕ ਵਾਰੀ ਮੇਰੇ ਬਾਰੇ ਵੀ ਇਹ ਖਬਰ ਆਈ ਸੀ, ਬੜੀਆਂ ਲੋਕਾਂ ਨੇ ਸ਼ੇਅਰ ਕੀਤੀ, ਸਵਾਦ ਲਿਆ ਵੀ ਭਾਈ swarn tehna ਗ੍ਰਿਫਤਾਰ ਹੋ ਗਿਆ, ਇਹ ਪਾਕਿਸਤਾਨ ਦੇ ਵਿੱਚ ਜਾ ਕੇ ਆਇਆ। ਇਹ ਪਾਕਿਸਤਾਨ ਦੇ ਵਿੱਚ ਜਾਣਾ ਗੁਨਾਹ? ਭਾਰਤ ਵਿਚਲੀ ਪਾਕਿਸਤਾਨ ਦੀ ਐਮਬੈਸੀ ਦੇ ਵਿੱਚੋਂ ਵੀਜ਼ਾ ਲਿਆ ਆਪਾਂ, ਫਿਰ ਅਸੀਂ ਗਏ ਆ ਨਿਯਮਾਂ ਮੁਤਾਬਕ, ਉੱਥੇ ਜਾ ਕੇ ਬਾਬੇ ਨਾਨਕ ਦੇ ਦਰ ਦੇ ਦਰਸ਼ਨ ਕੀਤੇ ਆ, ਪੰਜਾਬੀ ਬੋਲੀ ਦੇ ਪਿਆਰਿਆਂ ਨੂੰ ਮਿਲੇ, ਅਸੀਂ ਵਾਪਸ ਆ ਗਏ ਆ। ਸਾਡੇ ਕੋਲੇ ਤਾਂ ਲੁਕਾਉਣ ਨੂੰ ਹੈ ਹੀ ਕੁਝ ਨਹੀਂ, ਪਰ ਜਿਹੜੇ ਬਿਲਕੁਲ ਨਹੀਂ ਜਾਣਦੇ ਉਹਨਾਂ ਨੂੰ ਇਹ ਹੁੰਦਾ ਅੱਛਾ ਫਸ ਗਏ, ਸਵਾਦ ਆ ਗਿਆ ਬਾਈ, ਇਹ ਐਂ ਹੀ ਕਰਨੇ ਚਾਹੀਦੇ ਸੀ। ਸੱਚ ਗੱਲ ਆ ਜਿਹੜੀ ਉਹਦੇ ਉੱਤੇ ਅਮਲ ਕਰਿਆ ਕਰੋ, ਕਿਸੇ ਵੀ ਗੱਲ ਨੂੰ ਐਵੇਂ ਨਾ ਸ਼ੇਅਰ ਕਰੀ ਜਾਇਆ ਕਰੋ। ਇਹਦੇ ਨਾਲ ਤੁਹਾਡੀ ਬੁੱਧੀ ਕਿੰਨੀ ਕੁ ਆ, ਤੁਹਾਡਾ ਇਸ ਵੇਲੇ ਬੌਧਿਕਤਾ ਦਾ ਪੱਧਰ ਕਿੰਨਾ ਕੁ ਆ, ਇਹਦਾ ਇੱਥੋਂ ਪਤਾ ਲੱਗਦਾ। ਸੋ ਗੱਲ ਕੁੱਲ ਮਿਲਾ ਕੇ ਇਹ ਆ ਕਿ ਕੌਰਬੀ ਦੇ ਨਾਲ ਜ਼ਿਆਦਤੀ ਕੀਤੀ ਗਈ ਆ। ਉਸ ਕੁੜੀ ਦੇ ਚਰਿੱਤਰ ਦੇ ਉੱਤੇ, ਉਸ ਕੁੜੀ ਦੇ ਕਿਰਦਾਰ ਦੇ ਉੱਤੇ ਸਵਾਲ ਖੜੇ ਕਰਨ ਦਾ ਤੁਹਾਨੂੰ ਕੋਈ ਅਧਿਕਾਰ ਨਹੀਂ ਆ। ਮੇਰੀ ਬੇਨਤੀ ਹੈ ਕਿ ਇਹਨਾਂ ਗੱਲਾਂ ਤੋਂ, ਵਾਹਿਯਾਤ ਗੱਲਾਂ ਤੋਂ ਆਪਾਂ ਗੁਰੇਜ਼ ਕਰੀਏ। ਭਗਵੰਤ ਮਾਨ ਹੋਰਾਂ ਦੇ ਵੱਲੋਂ ਕੀਤੇ ਗਏ ਕੰਮ ਸਹੀ ਜਾਂ ਨਹੀਂ ਸਹੀ, ਇਹਦੇ ਬਾਰੇ ਆਪੋ ਆਪਣੇ ਵਿਚਾਰ ਆ। ਵੋਟ ਪਾਉਣੀ ਪਾਇਓ, ਨਹੀਂ ਪਾਉਣੀ ਨਾ ਪਾਇਓ, ਪਰ ਵਾਹਿਯਾਤ ਗੱਲ ਕਰਨ ਦਾ ਕੋਈ ਅਧਿਕਾਰ ਨਹੀਂ ਆ। ਆਪਾਂ ਉਹਦੀ ਪਰਸਨਲ ਲਾਈਫ ਦੇ ਉੱਤੇ ਟਿੱਪਣੀ ਕਰੀਏ ਤਾਂ ਸਾਨੂੰ ਕੋਈ ਅਧਿਕਾਰ ਨਹੀਂ ਆ। ਰਾਜਵੀਰ ਜਵੰਦਾ ਸਤਿਕਾਰਯੋਗ ਵੀਰ ਜਿਹੜਾ ਦੁਨੀਆ ਦੇ ਉੱਤੇ ਨਹੀਂ, ਉਹਨਾਂ ਦੇ ਪਰਿਵਾਰ ਦੇ ਉੱਤੇ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਆ ਵੀ ਆਹ ਉਹਨਾਂ ਦੀ ਪਤਨੀ ਹੈ, ਆਹ ਉਹਨਾਂ ਦੇ ਬੱਚੇ ਹਨ। ਆਪਾਂ ਤਾਂ ਇੱਥੇ ਜਿਹੜੀਆਂ ਮਾਡਲ ਕੁੜੀਆਂ ਗਾਣਿਆਂ ਦੇ ਵਿੱਚ ਸੀ, ਉਹਨਾਂ ਦੀਆਂ ਫੋਟੋਆਂ ਲਾ ਲਾ ਕੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਵੀ ਆਹ ਉਹਨਾਂ ਦੀ ਘਰਵਾਲੀ ਹੈ, ਇਹਨਾਂ ਦੀ ਘਰਵਾਲੀ ਇਦਾਂ ਹੈ। ਆਪਾਂ ਆਹ ਗੱਲਾਂ ਕਰਦੇ ਆ। ਮੂਰਖ ਮੱਤੀਆਂ ਤੋਂ ਬਚ ਗਏ। ਪੰਜਾਬੀ ਚੰਗੇ ਵੀ ਬਹੁਤ ਆ, ਪਰ ਪੰਜਾਬੀਆਂ ਦੇ ਵਿੱਚੋਂ ਕਈ ਵਾਹਿਯਾਤ ਵੀ ਬਹੁਤ ਆ ਜਿਹੜੇ ਕਿ ਇਹੋ ਜਿਹੀਆਂ ਹਰਕਤਾਂ ਕਰਦੇ ਆ। ਆਜੋ ਆਪੋ ਆਪਣਾ ਫਰਜ਼ ਪਛਾਣੀਏ।